ਮੇਰੇ ਖਿਆਲੋਂ ਉਹਨਾਂ ਦੀ ਈਡਿਓਲੋਜੀ ਜਾਂ ਸਾਡੀ ਈਡਿਓਲੋਜੀ ਤਾਂ ਇਹੋਈ ਆ ਕਿ ਅਸੀਂ ਦਿੱਲੀ ਵਾਲਿਆਂ ਨਾਲ ਨਹੀਂ ਜਾਣਾ ਅਸੀਂ ਤਾਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀ ਆ ਤੁਹਾਨੂੰ ਕਿਵੇਂ ਲੱਗ ਰਿਹਾ ਅਮਰਪਾਲ ਜੀ ਜਿੱਤ ਕਿੰਨੇ ਸੰਗਿਤਾ ਦਾ ਕਿੰਨਾ ਹੀ ਸਹਿਯੋਗ ਆ ਇਹ ਤਾਂ ਪੁੱਛਣ ਵਾਲੀ ਗੱਲ ਨਹੀਂ ਸੰਗਿਤਾ ਦੇ ਸਹਿਯੋਗ ਦੇ ਨਾਲ ਹੀ ਅਸੀਂ ਬਹੁਤ ਵੱਡੀ ਜੀੜਨਾ ਪੰਜਾਬ ਵਿੱਚ ਜਿੱਤੇ ਆ ਕੀ ਲੱਗਦਾ ਭਾਈ ਅਮਰਪਾਲ ਜੀ ਹੁਣ ਜਿੱਤ ਕਿੰਨੇ ਜਿੱਤ ਤੋਂ ਬਾਅਦ ਉਹ ਬਾਰ ਉਹਨਾਂ ਦੇ ਕਾਨੂੰਨੀ ਮਾਰਾਂ ਦਾ ਕੀ ਕਹਿਣਾ ਹੈ ਹਾਂਜੀ ਕਾਨੂੰਨੀ ਮਾਰਾਂ ਦਾ ਵੱਖਰੀ ਵੱਖਰੀ ਰਏ ਆ ਕਿ ਉਹਨਾਂ ਦਾ ਇਹ ਤੇ ਕਹਿਣਾ ਹੈ ਸਾਡੇ ਵਕੀਲ ਅਸੀਂ ਕੈਂਟ ਜੜ ਗਏ ਸੀ ਪਰਸੋਂ ਉਹਨਾਂ ਨੇ ਕਿਹਾ ਵੀ ਸੌ ਤੇ ਉਹਨਾਂ ਨੂੰ ਚੁਕਾਉਣੀ ਪੈਣੀ ਹੈ ਬਾਕੀ ਪੰਜਾਬ ਸਰਕਾਰ ਦੇ ਵੱਸ ਵਿੱਚ ਹੈ ਕਿ ਐਨਐਸਐ ਹਟਾਉਂਦੀ ਹੈ ਜਾਂ ਉਹਦੇ ਉੱਤੇ ਕੋਈ ਹੋਰ ਵੀ ਜਿਵੇਂ ਇਹ ਜੇ ਨਾਲਾ ਕੇਸ ਹੈਗਾ ਵੀ ਉਹਨਾਂ ਨੇ ਅਜਨਾਲੇ ਦੇ ਛਾੜੇ ਤੇ ਹਮਲਾ ਕੀਤਾ ਕੋਈ ਇਹੋ ਜਿਹਾ ਕੇਸ ਬਾਕੇ ਨੂੰ ਅੰਦਰ ਰੱਖ ਸੋ ਜਿਉਂ ਕਿ ਐਂਡੀਓ ਦੀ ਸਰਕਾਰ ਜਿਹੜੀ ਹੈਗੀ ਆ ਲੜਖੜਾ ਰਹੇਗੀ ਆ ਭਾਈ ਅਮਰਪਾਲ ਜੀ ਭਾਈ ਸਾਹਿਬਜੀਤ ਸਿੰਘ ਜਿਹੜੇ ਹੈਗੇ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ ਉਹ ਕਿਹੜੇ ਪੱਖ ਦੇ ਵਿੱਚ ਨਾਲ ਗਏ ਕੀ ਸਰਕਾਰ ਉਹਨਾਂ ਨੂੰ ਸਲਾਹ ਮਸਲੇ ਨਾਲ ਲੈ ਕੇ ਚੱਲੇਗੀ ਕਿ ਨਹੀਂ ਲੈ ਕੇ ਚੱਲੇ ਮੇਰੇ ਖਿਆਲ ਇਹ ਉਹਨਾਂ ਦੀ ਇਡੀਓਲੋਜੀ ਜਾਂ ਸਾਡੀ ਇਡੀਓਲੋਜੀ ਤਾਂ ਇਹੋ ਹੀ ਆ ਕਿ ਅਸੀਂ ਦਿੱਲੀ ਵਾਲਿਆਂ ਨਾਲ ਨਹੀਂ ਜਾਣਾ ਅਸੀਂ ਤਾਂ ਪੰਜਾਬ ਦੇ ਭਲੇ ਦੇ ਇਲੈਕਸ਼ਨ ਲੜੀ ਆ ਤੇ ਪੰਜਾਬ ਲਈ ਅਸੀਂ ਖੜਨਾ ਹੈ ਅਸੀਂ ਕਿਸੇ ਵੀ ਉਹਦੇ ਉੱਥੇ ਤੇ ਫਿਰ ਸਮਝੌਤੇ ਹੀ ਹੋਣਗੇ ਨਾ ਜੇ ਦਿੱਲੀ ਚ ਜਾਊ ਮੇਰੀ ਸਲਾਹ ਹੈ ਉਹਨਾਂ ਅਜੇ ਮੈਨੂੰ ਅਮਰਪਾਲ ਸਿੰਘ ਮਿਲੇ ਨਹੀਂਏ ਮੇਰੀ ਸਲਾਹ ਹੈ ਉਹਨਾਂ ਨੂੰ ਵੀ ਆਪਾਂ ਪੰਜਾਬ ਲਈ ਲੜੀਏ ਮਰੀਏ ਜੋ ਵੀ ਹੋਊਗਾ ਅਸੀਂ ਪੰਜਾਬ ਲਈ ਕਰੀਏ ਦਿੱਲੀ ਨਾਲ ਦੇ ਸਾਡਾ ਜੇ ਕੋਈ ਸਮਝੌਤਾ ਹੋਊਗਾ ਤਾਂ ਸ਼ਰਤਾਂ ਨਾਲ ਹੋਊਗਾ ਕੋਈ ਸਮਝੌਤਾ ਹੋਊਗਾ ਇਹ ਨਹੀਂ ਕਿ ਅਸੀਂ ਉਹਨਾਂ ਦੀ ਪਾਰਟੀ ਜੁਆਇਨ ਕਰਾਂਗੇ ਨੋ ਅਸੀਂ ਆਜ਼ਾਦ ਹੀ ਲੜਦੇ ਹਾਂ ਤੇ ਆਜ਼ਾਦ ਹੀ ਰਹਿਣਾ ਕੋਈ ਸਤਾਈ ਦੇ ਇਲੈਕਸ਼ਨ ਆ ਰਹੇ ਵਿਧਾਨ ਸਭਾ ਦੇ ਇਲੈਕਸ਼ਨ ਆ ਰਿਹਾ ਜਿਹੜਾ ਖਾਲੜਾ ਪਰਿਵਾਰ ਆ ਖਾਲੜਾ ਪਰਿਵਾਰ ਵੱਲੋਂ ਇਸ ਜਿਹੜੀ ਹੈਗੀ ਆ ਪੰਥਕ ਲਹਿਰ ਨੂੰ ਅਜਾਜ ਰੱਖਦੇ ਹੋਏ ਆਦਾ ਕਿੰਨੀਆਂ ਕਿ ਸੀਟਾਂ ਜਿਹੜੀਆਂ ਹੈਗੀਆਂ ਤੇ ਪੰਥਕ ਕਮੇਟੀ ਦੇ ਉੱਪਰ ਨਾਰਜਾਂਗੇ ਇਹ ਤਾਂ ਦੇਖੋ ਜੀ ਗੁਰੂ ਮਹਾਰਾਜ ਦੀ ਬਾਤ ਹੈ ਪਰ ਖਾਲੜਾ ਪਰਿਵਾਰ ਕੌਣ ਹੈ ਖਾਲੜਾ ਪਰਿਵਾਰ ਤਾਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੇ ਖੜ ਕੇ ਲੋਕਾਂ ਦੀ ਲੜਾਈ ਦਿੰਦਾ ਤੇ ਉਹ ਦਿੰਦਾ ਰਹੂਗਾ ਜੋ ਵਾਇਗਰੂਮ ਮਨਜ਼ੂਰ ਹੋਊਗਾ ਨਾ ਉਹ ਹੋਊਗਾ ਖਾਲੜਾ ਪਰਿਵਾਰ ਦਾ ਇਲੈਕਸ਼ਨ ਕੋਈ ਅਜੰਡਾ ਹੀ ਨਹੀਂ ਹੈ ਉਹਨਾਂ ਦਾ ਕੰਮ ਹੈ ਲੜਨਾ ਸਰਦਾਰ ਖਾਲੜਾ ਵੀ ਇੰਡੀਵਿਜੂਅਲ ਮਤਲਬ ਕਿ ਉਹਨਾਂ ਨੇ ਇੱਕ ਲੜਾਈ ਦਿੱਤੀ ਸੀ ਤੇ ਇੰਡੀਵਿਜੂਅਲ ਉਹਨਾਂ ਦੀ ਕਰਮਾਨੀ ਹੋਗੀ ਉਹਨਾਂ ਦਾ ਮਤਲਬ ਇੱਕ ਹੋਰ ਕਮੇਟੀ ਸੀਗੀ ਉਹ ਜਿਹੜੀ ਉਹਨਾਂ ਨਾਲ ਕੰਮ ਕਰਦੀ ਸੀਗੀ ਨਾ ਹੀ ਉਹਨਾਂ ਦੀ ਕੋਈ ਪੋਲਿਟੀਕਲ ਪਾਰਟੀ ਸੀਗੀ ਨਾ ਹੀ ਉਹਨਾਂ ਨੇ ਕੋਈ ਭੀੜਾਂ ਇਕੱਠੀਆਂ ਕੀਤੀਆਂ ਸੀ ਨਾ ਹੀ ਕਦੇ ਰੈਲੀਆਂ ਕੀਤੀਆਂ ਸੀ ਇੱਕ ਸਟੇਟ ਨੂੰ ਚੈਲੰਜ ਦੇ ਕੇ ਇੱਕ ਉਹਨਾਂ ਨੇ ਕੀਤੀ ਉਹ ਜੀ ਇੰਡੀਵਿਜੂਅਲ ਮੇਰੀ ਟੀਮ ਨਾਲ ਮੇਰੇ ਅਸੀਂ ਸਾਡੀ ਲੜਾਈ ਹੈ ਉਹ ਅਸੀਂ ਕਦੇ ਨਹੀਂ ਸੋਚਦੇ ਕਿ ਵੀ ਇਸ ਇਲੈਕਸ਼ਨਾਂ 'ਚ ਕੋਈ ਲਾਹ ਹਟਣ ਦੇ ਲਈ ਇਲੈਕਸ਼ਨ ਲੜਨੀ ਆ ਪਰ ਮਾਤਾ ਮ ਬਖਸ਼ਿਸ਼ ਕਰੇ ਤਾਂ ਅਸੀਂ ਜਿਹੜੇ ਪੰਥ ਪਰਸਤ ਉਹਨਾਂ ਦੇ ਨਾਲ ਖੜਨੂਂਂ ਦਿਆ ਮਾਤਾ ਜੀ ਜਿਸ ਤਰ੍ਹਾਂ ਜਿੱਤ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਪੀ ਵਿਚਾਰ ਪਟੰਦਰਾ ਹੋਇਆ ਕੋਈ ਮੁਲਕਾਤ ਹੋਈ ਹੈ ਜੀ ਨੇ ਜਿਵੇਂ ਨਾ ਵਰਤਪਾਲ ਨੂੰ ਮਿਲੀ ਹੈ ਨਾ ਹੀ ਉਹ ਅਲਾਉ ਹੀ ਨਹੀਂ ਆ ਕਿਸੇ ਨੂੰ ਉਹਨਾਂ ਦੇ ਜਿਹੜੇ ਖੂਨ ਦੇ ਰਿਸ਼ਤੇ ਹਨ ਉਹ ਹੀ ਸਿਰਫ ਮਿਲ ਸਕਦੇ ਆ ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਮਿਲਣ ਗਏ ਹੋਏ ਆ ਤੇ ਜੋ ਵੀ ਉਹਨਾਂ ਦੇ ਕੋਲੋਂ ਕੋਈ ਸਟੇਟਮੈਂਟ ਸਟੇਟਸ ਜੋ ਵੀ ਉਹ ਲੈ ਕੇ ਆਉਣਗੇ ਉਹ ਇਸ਼ੂ ਕਰਨਗੇ ਤੇ ਆਪਾਂ ਤਾਂ ਪ੍ਰਮਾਤਮਾ ਦਾ ਤੇ ਸੰਗਤ ਦਾ ਸ਼ੁਕਰਾਨਾ ਕਰਨ ਦੇ ਲਈ ਸੰਗਤਾਂ ਵਿੱਚ ਜਾਣਾ ਹੈ ਅੱਜ ਬਹੁਤ ਮੈਨੂੰ ਲੱਗਦਾ ਮਾਨ ਵਾਲੀ ਗੱਲ ਹੈ ਕਿ ਐਸੇ ਪਿੰਡ ਤੋਂ ਇਹ ਸ਼ੁਰੂ ਕਰਨ ਲੱਗੇ